ਪੰਜਾਬ ਸਰਕਾਰ ਵੱਲੋਂ ਅਜਨਾਲਾ ਹਲਕੇ ਦੀ ਹੋਣਹਾਰ ਅਤੇ ਮਿਹਨਤੀ ਲੜਕੀ ਗੀਤਾ ਗਿੱਲ ਨੂੰ ਪੰਜਾਬ ਰਾਜ ਮਹਿਲਾ ਕਮਿਸ਼ਨ ਦੀ ਵਾਈਸ ਚੇਅਰਪਰਸਨ ਨਿਯੁਕਤ ਕੀਤਾ ਗਿਆ ਹੈ। ਗੀਤਾ ਗਿੱਲ ਨੇ ਇਸ ਜ਼ਿੰਮੇਵਾਰੀ ਲਈ ਪੰਜਾਬ ਸਰਕਾਰ ਦਾ ਧੰਨਵਾਦ ਕਰਦਿਆਂ ਕਿਹਾ ਕਿ ਇਹ ਸਿਰਫ ਇੱਕ ਅਹੁਦਾ ਨਹੀਂ, ਸਗੋਂ ਰਾਜ ਦੀਆਂ ਔਰਤਾਂ ਲਈ ਇਨਸਾਫ ਦੀ ਆਵਾਜ਼ ਬਣਨ ਦਾ ਮੌਕਾ ਹੈ। ਉੱਥੇ ਪਰਿਵਾਰ ਵਿੱਚ ਖੁਸ਼ੀ ਦਾ ਮਾਹੌਲ ਹੈ ਅਤੇ ਪਰਿਵਾਰ ਵਿੱਚ ਇੱਕ ਦੂਸਰੇ ਦਾ ਮੂੰਹ ਮਿੱਠਾ ਕਰਵਾਇਆ ਜਾ ਰਿਹਾ ਹੈ। ਗੀਤਾ ਗਿੱਲ ਨੇ ਕਿਹਾ ਕਿ ਉਹ ਇਸ ਜ਼ਿੰਮੇਵਾਰੀ ਨੂੰ ਇਮਾਨਦਾਰੀ ਨਾਲ ਨਿਭਾਉਣਗੀਆਂ ਅਤੇ ਮਹਿਲਾ ਕਮਿਸ਼ਨ ਰਾਹੀਂ ਹਰ ਪੀੜਿਤ ਔਰਤ ਤੱਕ ਨਿਆਂ ਪਹੁੰਚਾਉਣ ਲਈ ਸਰਗਰਮੀ ਨਾਲ ਕੰਮ ਕਰਨਗੀਆਂ। ਉਨ੍ਹਾਂ ਕਿਹਾ, ਮੇਰਾ ਮਿਸ਼ਨ ਹੈ ਕਿ ਕੋਈ ਵੀ ਔਰਤ ਆਪਣੇ ਅਧਿਕਾਰਾਂ ਤੋਂ ਵਾਂਝੀ ਨਾ ਰਹੇ। ਮੈਂ ਦੱਬੀਆਂ ਅਤੇ ਕੁਚਲੀਆਂ ਔਰਤਾਂ ਦੀ ਆਵਾਜ਼ ਚੁੱਕਾਂਗੀ ਅਤੇ ਉਹਨਾਂ ਨੂੰ ਇਨਸਾਫ ਦੇਵਾਂਗੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ, ਮੇਰਾ ਨਾਮ ਗੀਤਾ ਗਿੱਲ ਹੈ ਔਰ ਮੈਨੂੰ ਪੰਜਾਬ ਸਰਕਾਰ ਵੱਲੋਂ ਅ, ਨਵੀਂ ਜ਼ਿੰਮੇਵਾਰੀ ਦਿੱਤੀ ਗਈ ਹੈ ਪੰਜਾਬ ਰਾਜ ਮਹਿਲਾ ਕਮਿਸ਼ਨ ਦੀ ਵਾਈਸ ਚੇਅਰਪਰਸਨ, ਔਰ ਮੈਂ ਪੰਜਾਬ ਸਰਕਾਰ ਦਾ ਬਹੁਤ ਹੀ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਔਰ ਨਾਲ ਦੇ ਨਾਲ ਆਪਣੇ ਪੰਜਾਬ ਸਰਕਾਰ ਅ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਮੇਰੇ ਉੱਤੇ ਇੰਨਾ ਵਿਸ਼ਵਾਸ, ਮੇਰੇ ਤੇ ਭਰੋਸਾ ਜਤਾਇਆ। ਸੋ ਮੈਂ ਵਿਸ਼ਵਾਸ ਦਿਵਾਉਂਦੀ ਹਾਂ ਕਿ ਜਿਹੜਾ ਵਿਸ਼ਵਾਸ, ਜਿਹੜਾ ਭਰੋਸਾ ਮੇਰੇ ਉੱਤੇ ਦਿਖਾਇਆ ਹੈ, ਮੈਂ ਉਸ ਤੇ ਖਰੀ ਉਤਰਾਂਗੀ ਔਰ ਰਾਤ ਦਿਨ ਆਪਣੇ ਕਮਿਸ਼ਨ ਦੇ ਲਈ ਮਿਹਨਤ ਕਰਕੇ ਕੰਮ ਕਰਾਂਗੀ ਔਰ ਮਹਿਲਾਵਾਂ ਦੇ ਜਿੰਨੇ ਵੀ ਹੱਕ ਨੇ, ਅਸੀਂ ਉਹਨਾਂ ਨੂੰ ਦਿਵਾਉਣ ਵਿੱਚ ਪੂਰਾ ਸਹਿਯੋਗ ਕਰਾਂਗੇ ਔਰ ਜਿੰਨੇ ਵੀ ਅ, ਮਹਿਲਾਵਾਂ ਹੈ ਘਰੇਲੂ ਹਿੰਸਾ ਦਾ ਸ਼ਿਕਾਰ ਹੁੰਦੀਆਂ ਆ ਜਾਂ ਦੱਬੀਆਂ ਕੁਚਲੀਆਂ ਜਾਂਦੀਆਂ ਆ, ਉਹਨਾਂ ਦੇ ਲਈ ਖੜਾਂਗੇ।
ਕੀ ਲੱਗਦਾ ਆ, ਬਹੁਤ ਸਾਰੀਆਂ ਮਹਿਲਾਵਾਂ ਜਿਹੜੀ ਆਵਾਜ਼ ਨਾ ਮਿਲਣ ਕਰਕੇ, ਆਵਾਜ਼ ਨਾ ਚੁੱਕੇ ਜਾਣ ਕਰਕੇ ਉਹਨਾਂ ਦੇ ਮੁੱਦੇ ਖਤਮ ਹੋ ਜਾਂਦੇ ਸੀ। ਅੱਗੇ ਤੱਕ ਗੱਲ ਕੀ ਵਿਸ਼ਵਾਸ ਦਿਵਾਉਂਦੀ ਹੈ, ਕਿਸ ਤਰੀਕੇ ਨਾਲ ਤੁਹਾਡੇ ਤੱਕ ਸੰਪਰਕ ਕੀਤਾ ਜਾਵੇ ਤੇ ਕੀ ਜਿਹੜਾ ਵਾ ਉਹਨਾਂ ਦੀ ਮਦਦ ਕੀਤੀ ਜਾਵੇ?
ਬਿਲਕੁਲ, ਕਿਤੇ ਨਾ ਕਿਤੇ ਸਾਡੇ ਪੰਜਾਬ ਵਿੱਚ ਅੱਜ ਵੀ ਜੇ ਅਸੀਂ ਦਿਹਾਤੀ ਏਰੀਆ 'ਚ ਨਿਗਾਹ ਮਾਰੀਏ ਤਾਂ ਬਹੁਤ ਸਾਰੀਆਂ ਮਹਿਲਾਵਾਂ ਹੈ ਪੜ੍ਹ ਲਿਖ ਕੇ ਵੀ ਦਬਾਈਆਂ ਜਾਂਦੀਆਂ ਆ, ਪੜ੍ਹ ਲਿਖ ਕੇ ਵੀ ਕੁਚਲਾਈਆਂ ਜਾਂਦੀਆਂ ਵਾ। ਕਿਤੇ ਨਾ ਕਿਤੇ ਉਹਨਾਂ ਦੀ ਆਵਾਜ਼ ਨੂੰ ਜਿਹੜਾ ਹੈ ਦਬਾਇਆ ਜਾਂਦਾ ਹੈ ਔਰ ਮੇਰੀ ਹੰਡਰਡ ਪਰਸੈਂਟ ਇਹੀ ਕੋਸ਼ਿਸ਼ ਰਹੇਗੀ ਕਿ ਅਸੀਂ ਉਹਨਾਂ ਮਹਿਲਾਵਾਂ ਤੱਕ ਵੀ ਪਹੁੰਚੀਏ ਔਰ ਜੋ ਵੀ ਉਹਨਾਂ ਦੇ ਮੁੱਦੇ ਨੇ, ਅ, ਕਾਨੂੰਨ ਦੇ ਮੁਤਾਬਿਕ ਜੋ ਉਹਨਾਂ ਦਾ ਹੱਲ ਹੋਵੇਗਾ, ਅਸੀਂ ਉਹ ਉਹਨਾਂ ਦੇ ਬਣਦੀ ਮਦਦ ਕਾਨੂੰਨ ਮੁਤਾਬਿਕ ਜਿਹੜੀ ਆ ਉਹ ਪੂਰੀ ਕਰਾਂਗੇ।
ਕਿੰਨਾ ਕੁ ਸੰਘਰਸ਼ ਕੀਤਾ, ਕਿਉਂਕਿ ਇੱਕ ਹੋਣਹਾਰ ਵਰਕਰ ਹੋਣ ਦੇ ਨਾਤੇ ਮਿਹਨਤ ਕੀਤੀ ਤੇ ਮਿਹਨਤ ਦਾ ਅੱਜ ਫਲ ਮਿਲਿਆ?
ਅ, ਬਿਲਕੁਲ, ਅ, ਦੱਸਣਾ ਚਾਹਾਂਗੀ ਕਿ ਅ, ਸੰਘਰਸ਼ ਤਾਂ ਇੱਕ ਜ਼ਿੰਦਗੀ ਦਾ ਹਿੱਸਾ ਹੁੰਦਾ ਹੈ ਔਰ ਇੱਕ ਦਿਹਾਤੀ ਏਰੀਏ ਤੋਂ ਆਉਣਾ, ਬਾਰਡਰ ਰੀਜਨ ਤੋਂ ਆਉਣਾ, ਜਿੱਥੋਂ ਜਿੱਥੇ ਮਹਿਲਾਵਾਂ ਨੂੰ ਜਾਂ ਧੀਆਂ ਨੂੰ ਇੰਨੀ ਖੁੱਲ੍ਹ ਕੇ ਬਾਹਰ ਜਾਣ ਦੀ ਵੀ ਇਜਾਜ਼ਤ ਨਹੀਂ ਹੁੰਦੀ, ਤਾਂ ਮੈਨੂੰ ਬਹੁਤ ਸਾਰਾ ਪਿਆਰ, ਸਪੋਰਟ ਮਿਲਿਆ ਹੈ, ਫੈਮਿਲੀ ਸਪੋਰਟ ਮਿਲਿਆ ਹੈ, ਆਪਣੇ ਲੀਡਰਸ ਦਾ ਸਹਿਯੋਗ ਮਿਲਿਆ ਵਾ ਅਤੇ ਜਿਹੜਾ ਆ ਸੰਘਰਸ਼ ਦੇ ਨਾਲ ਨਾਲ ਜਿਹੜਾ ਆ ਆਪਣੀ ਮਿਹਨਤ ਜਾਰੀ ਰੱਖੀ ਹੈ ਅਤੇ ਕਿਤੇ ਨਾ ਕਿਤੇ ਮੈਂ ਇਹੀ ਸੋਚਦੀ ਹਾਂ ਕਿ ਅਗਰ ਅਸੀਂ ਇਮਾਨਦਾਰ ਰਹਿੰਦੇ ਹਾਂ, ਵਫਾਦਾਰੀ ਨਾਲ ਰਹਿੰਦੇ ਹਾਂ, ਤਾਂ ਕਿਤੇ ਨਾ ਕਿਤੇ ਮਿਹਨਤ ਦਾ ਜਿਹੜਾ ਉਹ ਮੁੱਲ ਹਮੇਸ਼ਾ ਮਿਲਦਾ ਹੈ।